ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਤੇ ਦਸਮੇਸ਼ ਨਗਰ, ਗਲੀ ਨੰਬਰ 2, ਜਿਹੜੀ ਇਹ ਸਾਡੀ ਮੌੜ ਮੰਡੀ ਹੈ ਜੀ, ਜ਼ਿਲ੍ਹੇ ਬਠਿੰਡੇ 'ਚ ਪੈਂਦੀ ਆ। ਤੇ ਬਾਕੀ ਆਪਾਂ ਅੱਜ ਬ੍ਰਾਂਡ ਦੇ ਏਕੇ ਟੈਕਸ ਦੇ ਸੂਟ ਲੈ ਕੇ ਆਏ ਹਾਂ ਬਿਨਾਂ ਚੁੰਨੀਆਂ ਵਾਲੇ। 750 ਰੁਪਏ ਸੂਟ ਦਾ ਰੇਟ ਹੋਊਗਾ ਤੇ 50 ਕੁ ਰੁਪਏ 'ਚ ਇਹ ਤੁਹਾਡੇ ਕੋਲੇ ਆ ਜਾਊਗਾ। ਜੇ ਤੁਸੀਂ ਫ੍ਰੀ ਸ਼ਿਪਿੰਗ ਸਮਝਣਾ ਤਾਂ ਇਹਨੂੰ 800 ਦਾ ਸਮਝ ਲਿਓ, ਵਿੱਚੇ ਸ਼ਿਪਿੰਗ ਇਹ 800 ਦਾ ਪਊਗਾ, ਠੀਕ ਹੈ ਜੀ। ਤੇ ਬਿਨਾਂ ਸ਼ਿਪਿੰਗ ਤੋਂ ਇਹ 750 ਦਾ, ਠੀਕ ਹੈ ਜੀ। ਆ ਚੱਲ ਪਿਆ ਜੀ ਆਪਣਾ ਪਹਿਲਾ ਕਲਰ। ਇਹ ਇਵੇਂ ਦਾ ਹੀ ਕਲਰ ਹੈ ਜੀ, ਲਾਈਟ ਜਿਹਾ, ਲਾਈਟ ਮੌਸ ਜਿਹਾ ਕਹਿ ਸਕਦੇ ਹੋ ਤੁਸੀਂ, ਲਾਈਟ ਗ੍ਰੇ ਕਹਿ ਸਕਦੇ ਹੋ।
ਕਲਰ ਦੀ ਗ੍ਰੇਸ ਬਹੁਤ ਪੈਂਦੀ ਹੈ ਨਾ।
ਮੈਚਿੰਗ ਹੈ ਇਹ ਜੀ।
ਹੂੰ ਹੂੰ
ਦੀਪ, ਤੇਰੇ ਗੋਡੇ ਕੋਲੇ ਕੀੜੀ ਕਿੱਡੀ ਜਾਂਦੀ ਆ।
ਪੀਚੀ ਜਿਹੀ ਕੀੜੀ ਐਨਕ 'ਚ ਵੱਡੀ ਲੱਗਦੀ ਹੈ।
ਐਨਕਾਂ ਤਾਂ ਮੈਂ ਲਾਈਆਂ ਹੀ ਨਹੀਂ। ਤੇ ਇਹ ਆਪਣਾ ਪਹਿਲਾ ਕਲਰ ਹੈ ਜੀ, 750 ਦਾ ਸੂਟ ਹੈ। ਜੇ ਤੁਸੀਂ ਫ੍ਰੀ ਸ਼ਿਪਿੰਗ ਸਮਝਣੀ ਹੈ ਤਾਂ ਸਿਰਫ 800 'ਚ ਸੂਟ ਪਊਗਾ, ਵਿੱਚੇ ਸ਼ਿਪਿੰਗ 800 'ਚ ਪਊਗਾ, ਠੀਕ ਹੈ ਜੀ। ਤੇ ਜਿਹਨੇ ਘਰੋਂ ਆ ਕੇ ਲਿਜਾਣਾ ਉਹਨੂੰ 750 ਦਾ, ਠੀਕ ਹੈ ਜੀ। ਇਹ ਸੀ ਆਪਣਾ ਪਹਿਲਾ ਕਲਰ ਜੀ। ਆ ਗਿਆ ਜੀ ਫਰੋਜੀ, ਸਰਦਾਈ ਕਹਿ ਲਓ, ਫਰੋਜੀ ਕਹਿ ਲਓ। ਹਾਂ ਦੇਖੋ ਜੀ, ਇਹਦੀ ਮੈਚਿੰਗ ਇਦਾਂ ਦੀ ਦਿਸ ਰਿਹਾ ਹੁਣ ਤੁਹਾਨੂੰ, ਦਿਸ ਰਿਹਾ ਦੀਪ?
ਹਾਂਜੀ।
ਕਲੀਅਰ। ਇਹ ਵਿੱਚੇ ਸ਼ਿਪਿੰਗ ਸਿਰਫ 800 'ਚ ਪਏਗਾ, ਭਾਵੇਂ ਤੁਸੀਂ ਫ੍ਰੀ ਸ਼ਿਪਿੰਗ ਸਮਝ ਲਓ। ਬਿਨਾਂ ਸ਼ਿਪਿੰਗ ਤੋਂ 750 ਦਾ, ਵਿੱਚ ਸ਼ਿਪਿੰਗ ਲਾ ਕੇ 800 ਦਾ। ਬ੍ਰਾਂਡ ਦੀ ਕਾਟਨ ਹੈ ਜੀ, ਇਹ ਖਰਾਬ ਖਰੂਬ ਨਹੀਂ ਹੁੰਦੀ, ਇਹ ਐਵੇਂ ਹੀ ਰਹੂਗੀ। ਇਹਦੇ 'ਚ weight ਨਹੀਂ ਹੁੰਦਾ। ਇਹ ਸੂਟ ਅੱਧਾ ਕਿਲੋ ਤੋਂ ਘੱਟ ਰਹਿ ਜਾਂਦਾ, ਇਹ ਅੱਧਾ ਕਿਲੋ 'ਚ ਹੀ ਆਊਗਾ 50 ਰੁਪਿਆਂ 'ਚ। ਅੱਧਾ ਕਿਲੋ ਯਾਨੀ ਕਿ 500 ਗ੍ਰਾਮ। ਆਪਣੇ ਕੋਲੇ ਵੈਰਾਈਟੀ ਹਰ ਵਾਰ ਆਉਂਦੀ ਹੈ ਜੀ, ਵਿਕੀ ਜਾਂਦੀ ਹੈ। ਕਈ ਵਾਰੀ 725 ਵਾਲੇ ਦੀ ਆਪਾਂ ਕੱਲ੍ਹ ਵੀਡੀਓ ਪਾਈ ਸੀ ਤੇ ਭੈਣਾਂ ਲੈਣ ਆ ਗਈਆਂ। ਮੈਂ ਭੈਣੇ ਇੰਨਾ ਚਿਰ ਨਹੀਂ ਸਾਡੇ ਕੋਲੇ ਖੜਦੀ, ਮੈਂ ਸਾਡੇ ਕੋਲ ਤਾਂ ਸ਼ਾਮ ਤੱਕ ਸਾਰੀ ਬੁੱਕ ਹੋ ਜਾਂਦੀ ਜਿਹਦੀ ਅਸੀਂ ਵੀਡੀਓ ਪਾ ਦਿੰਦੇ ਹਾਂ। ਸਾਡੇ ਕੋਲੇ ਕੋਈ ਸੂਟ ਨਹੀਂ ਮਿਲਦਾ, ਸਾਨੂੰ ਦੁਬਾਰੇ ਮੰਗਾਉਣੇ ਪੈਂਦੇ ਆ। ਆ ਗਿਆ ਜੀ ਇਦਾਂ ਹੀ ਲਾਈਟ ਮਸਟਰਡ ਜਿਹਾ ਕਹਿ ਸਕਦੇ ਹੋ ਤੁਸੀਂ ਇਹਨੂੰ। ਓਨਲੀ 750 ਦਾ ਸੂਟ ਜਿਹਨੇ ਘਰੋਂ ਲਿਜਾਣਾ ਤੇ ਜਿਹਨੇ ਬਾਹਰ ਮੰਗਾਉਣਾ ਆਨਲਾਈਨ ਉਹਨੂੰ 800 ਦਾ ਪਊਗਾ, ਵਿੱਚੇ ਸ਼ਿਪਿੰਗ। ਮਾਰਿਆ ਤੇਰੇ ਮੈਂ
ਫੋਨ 'ਚ ਵੱਜਿਆ ਮੇਰੇ ਥੋੜ੍ਹੀ ਵੱਜਿਆ।
ਬੋਲਦਾ ਨਹੀਂ ਜੀ ਤੂੰ ਅੱਜ।
ਨਾ ਮੈਂ ਤੁਸੀਂ ਬੋਲੀ ਜਾਂਦੇ ਵਧੀਆ ਤਾਂ ਕਰਕੇ।
ਆ ਗਿਆ ਜੀ ਪਿੰਕ ਜਿਹਾ ਰੰਗ, ਡਾਰਕ ਪਿੰਕ ਕਹਿ ਸਕਦੇ ਹੋ, ਮਰਜੈਂਟਾ ਨਹੀਂ ਹੈਗਾ, ਡਾਰਕ ਪਿੰਕ ਹੀ ਕਹਿ ਸਕਦੇ ਹੋ। ਇਹ ਸੀ ਆਪਣੇ ਮੈਚਿੰਗ ਸੂਟ। ਹੁਣ ਆਪਣੇ ਚੱਲਣਗੇ ਜੀ ਆਲ ਓਵਰ ਸੂਟ। ਆਹ ਕੀ ਕਲਰ ਉਹਦੀ? ਲਾਈਟ ਪਰਪਲ ਜਿਹਾ ਵੀ ਕਹਿ ਸਕਦੇ ਇਹਨੂੰ, ਹਨਾ? ਕੀ ਇਹਦੀ ਕੋਈ ਹੋਰ
ਨਾ ਪਰਪਲ ਨਹੀਂ ਹੈਗਾ ਇਹ। ਜਿਵੇਂ ਘੁੱਗੀ ਨਹੀਂ ਹੁੰਦੀ, ਘੁੱਗੀ ਧੌਣ ਜੀ ਹੁੰਦੀ ਆ, ਉਵੇਂ ਲਾਲ ਜੀ ਉਵੇਂ ਹੀ ਹੈ।
ਨਾ ਘੁੱਗੀ ਦਾ ਤਾਂ ਰੰਗ ਤਾਂ ਇਹੋ ਜਿਹਾ ਹੁੰਦਾ ਨਹੀਂ।
ਧੌਣ ਜਿਹਦੀ ਲਾਲ ਜੀ ਹੁੰਦੀ ਹੈ ਨਾ।
ਨਾ
ਚੱਲ ਕੋਈ ਨਾ, ਵੀਡੀਓ 'ਚ ਕਲਰ ਆ ਰਿਹਾ ਨਾ।
ਕੀ ਕਲਰ ਹੈਗੀ ਇਹਨੂੰ?
ਮੇਰੇ ਆਪਦੀ ਸਭ 'ਚ,
ਲਓ ਬਈ, ਤੁਸੀਂ ਗੈਸ ਕਰ ਲਿਓ, ਸਾਨੂੰ ਤਾਂ ਮਾਂ ਪੁੱਤਾਂ ਨੂੰ ਪਤਾ ਨਹੀਂ ਇਹਨੂੰ ਕੀ ਕਹੀਏ।
ਕਿਉਂਕਿ ਜ਼ਿਆਦਾਤਰ ਕੱਪੜਿਆਂ 'ਚ ਤਾਂ ਜੀ ਜਦੋਂ ਕਲਰ ਜਿਹੜਾ ਚੱਲਦਾ ਜੀ, ਕੋਡ ਕਲਰਾਂ 'ਚ ਚੱਲਦਾ।
ਇਹ ਮਾਈਆਂ ਵਾਲੇ ਕਲਰ ਹੈ ਜੀ। ਇਹਦੇ ਵਿੱਚ ਹੈਗੀ ਫਰੋਜੀ ਬੂਟੀ, ਲਾਈਟ ਫਰੋਜੀ। ਜ਼ੂਮ ਕਰਕੇ ਦਿਖਾਓ ਪੁੱਤਰ ਜੀ। ਇਹ ਮਾਈਆਂ ਵਾਲੇ ਕਲਰ ਆ ਜੀ 750 ਦੇ, ਪੂਰੇ ਵਧੀਆ ਬ੍ਰਾਂਡ ਦੇ, ਇੱਕ ਹੀ ਬ੍ਰਾਂਡ ਦੇ ਸੂਟ ਹੈ ਜੀ ਇਹ, ਦੇਸੀ ਨਹੀਂ ਹੈਗੇ, ਬ੍ਰਾਂਡ ਦੇ ਆ ਵਿਦ QR code. ਆ ਜਿਹੜੀਆਂ ਭੈਣਾਂ ਰਹਿ ਗਈਆਂ ਉਹਨਾਂ ਵਾਸਤੇ ਦੁਬਾਰੇ ਆਇਆ, ਜਿਨ੍ਹਾਂ ਨੇ ਆਪਣੀਆਂ ਮਾਵਾਂ ਨੂੰ ਭੇਜਣੇ ਸੀ ਸੂਟ ਤੇ ਮਿਲੇ ਨਹੀਂ ਸੀ, ਇਹ ਦੁਬਾਰੇ ਫੇਰ ਮਿਲ ਗਏ, ਪਰ ਇਹ ਮਿਲੇ ਸੌਰੀ ਦੋ ਦੋ ਹੈ। ਇਹਦੇ ਵਿੱਚ ਬੜਾ ਸੋਹਣਾ ਲਾਲ ਹੋਰ ਹੀ ਪੀਚ ਜਿਹਾ ਫੁੱਲ ਆ, ਬੜਾ ਘੈਂਟ।
ਪਹਿਲਾਂ ਵਾਲੀ ਗੱਠ 'ਚ ਤਿੰਨ ਸੀ, ਇਹ 'ਚ ਦੋ ਆ ਨਾ।
Yes sir. ਆ ਲਓ ਜੀ, ਇਹ ਲਾਸਟ ਸੂਟ ਇੱਕੋ ਹੀ ਹੈ ਜੀ ਆਪਣੇ ਕੋਲ, 750 ਰੁਪਏ। ਆ ਆ ਗਿਆ ਜੀ ਬਲੈਕ ਪੁਆਇੰਟ ਦੇ ਵਿੱਚ ਆਲ ਓਵਰ ਏਕੇ ਟੈਕਸ ਦਾ ਜੀ, ਬ੍ਰਾਂਡ ਦੀ ਕਾਟਨ ਦਾ। ਆ ਦੇਖੋ ਬ੍ਰਾਂਡ ਦਾ ਬਲੈਕ ਪੁਆਇੰਟ ਦੇ ਵਿੱਚ ਸੂਟ ਹੈ ਜੀ ਇਹ, ਸਿਰਫ 400 ਗ੍ਰਾਮ ਦਾ ਸੂਟ ਹੈ, ਫੁੱਲ ਪਿਓਰ ਕਾਟਨ ਦਾ, 100% ਕਾਟਨ, ਕੋਈ ਇਹ 'ਚ ਮਿਕਸ ਨਹੀਂ ਹੈਗਾ, 100% ਕਾਟਨ ਤੇ ਪੂਰੀ ਹੰਢਣ ਵਾਲੀ ਚੀਜ਼ ਹੈ।
ਕਿੰਨਾ ਸੌਫਟ ਆ ਨਾ ਇਹ।
ਤੇ ਤੁਸੀਂ ਇਹਦੇ ਨਾਲ
ਜਿਹੜੇ ਇੱਕ ਜਿੰਨਾ ਮੂਹਰੇ ਜੀ ਇੱਕ ਟੈਕਸ ਵਾਲਾ, ਤਾਂ ਗਰੰਟੀ ਵਾਲੇ ਸੂਟ ਹੀ ਹੈਗੇ ਜੀ, ਉਹ ਤਾਂ ਕੋਈ ਲਾਂਭਾ ਹੀ ਨਹੀਂ ਆਉਂਦਾ।
ਏਕੇ ਟੈਕਸ ਬ੍ਰਾਂਡ ਦਾ ਵੀਰੇ ਇਹ। ਬਾਕੀ ਤੁਸੀਂ ਇਹਦੀ ਡਬਲ ਡਾਈ ਚੁੰਨੀ ਕਰਾਓ ਜਾਂ ਬਲੈਕ ਲਓ, ਪੂਰੀ ਗ੍ਰੇਸ ਦੇਣਗੇ। ਤੇ ਆਹ ਕਲਰ ਹੈਗਾ ਜੀ ਕਾਫੀ ਸੀ, ਇਹ ਦੋਨੇ ਕਲਰ ਵੀ ਬਹੁਤ ਸੋਹਣੇ ਆ, ਆਲ ਓਵਰ ਹੈ ਜੀ। ਆ ਫੜੀ ਦੀਪ,
ਇਹ ਉਹਨਾਂ ਵਾਸਤੇ ਉਹਨਾਂ ਨੂੰ ਬਲੈਕ ਬਲੈਕ ਟਾਈਪ ਦੇ ਕਲਰ
ਇਹਦੇ ਨਾਲ ਤੁਸੀਂ ਕਾਫੀ ਚੁੰਨੀ ਵੀ ਲੈ ਸਕਦੇ ਹੋ, ਆਰੰਜ ਵੀ ਲੈ ਸਕਦੇ ਹੋਗੇ। ਇਹ ਹੈ ਜੀ ਕਾਫੀ ਸ਼ੇਡ ਦਾ ਸੂਟ, ਬਹੁਤ ਸੋਹਣਾ ਸੂਟ ਹੈ, ਆਲ ਓਵਰ ਹੈ ਜੀ ਇਹ, ਬਹੁਤ ਸੋਹਣਾ ਬਣੂਗਾ। ਕੋਈ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਤੁਸੀਂ 600 ਵਾਲੇ ਸੂਟ ਮੰਗੇ ਸੀ ਵੀਰੇ, ਅਸੀਂ ਸੌਰੀ ਚਾਹੁੰਦੇ ਹਾਂ, ਉਹਦੇ ਵਿੱਚ ਸਿਰਫ ਸਾਨੂੰ ਇੱਕ ਰੈੱਡ ਮਿਲਿਆ। ਇਹ ਪਹਿਲਾਂ ਆਪਾਂ ਤਿੰਨ ਕਲਰ ਲਿਆਏ ਸੀ, ਮੈਨੂੰ ਐ ਨਹੀਂ ਪਤਾ ਕਿਹਨਾਂ ਨੇ ਮੰਗੇ ਸੀ, ਪਰ ਰੈੱਡ ਮਿਲਿਆ।
ਬਸ ਜੀ, ਅੱਛਾ ਮੈਚਿੰਗ।
ਇਹ ਮੈਚਿੰਗ ਹੈ ਪੁੱਤ, ਤਾਂਹੀਓ ਕੱਢਿਆ। ਇਹਦੇ ਨਾਲ ਮੈਚਿੰਗ ਆ ਜਿਹੜੀ ਲਾਈਨਾਂ ਵਾਲੀ ਸਲਵਾਰ ਹੈ ਜੀ, ਆਹ ਵਾਲੀ। ਦੀਪੂ ਨੂੰ ਐ ਲੱਗਾ ਮੰਮੀ ਉਹ ਵੀ ਖੋਲੀ ਜਾਂਦੀ ਹੈ। ਇਹ ਸਿਰਫ ਰੈੱਡ ਰੰਗ ਹੀ ਮਿਲਿਆ ਜੀ, ਸੂਟ ਵੀ ਸ਼ਾਇਦ ਇੱਕੋ ਹੀ ਹੈ ਜੀ ਇਹ। ਹਾਂ, ਇੱਕੋ ਹੀ ਮਿਲਿਆ। ਇਹਦੇ ਵਿੱਚ ਪਹਿਲਾਂ ਮਹਿੰਦੀ ਆਇਆ ਸੀ ਆਪਣੇ ਕੋਲ, ਇੱਕ ਹੋਰ ਕਲਰ ਸੀ, ਹੋਰ ਕਿਹੜਾ ਸੀ ਜੀ? ਇੱਕ ਤਾਂ ਮਹਿੰਦੀ ਸੀ,
ਪਤਾ ਨਹੀਂ।
ਇੱਕ ਆ ਰੈੱਡ ਸੀ, ਤੀਜਾ ਮੈਂ ਹੀ ਭੁੱਲ ਗਈ ਕਿਹੜਾ ਕਲਰ ਲਿਆ ਸੀ ਆਪਾਂ।
ਕਲਰ ਆਪਾਂ ਲੈ ਕੇ ਬਹੁਤ ਆਉਣੇ ਨਾ।
ਹਾਂ, ਇਹ 600 ਦਾ ਜੀ। ਠੀਕ ਹੈ ਜੀ। ਸੋ ਕਿਸੇ ਨੂੰ ਕੋਈ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈਣਾ ਨਾ ਹੀ ਭੁੱਲਣਾ। ਤੇ ਸਾਡੀ ਸ਼ਿਪਿੰਗ ਆਲ ਇੰਡੀਆ 'ਚ ਹੈਗੀ ਹੈ ਜੀ, ਤੇ ਬਾਹਰ ਵੀ ਆਪਾਂ ਕੱਪੜਾ ਭੇਜਦੇ ਆਪਣੇ ਮਹੀਨੇ ਦੇ ਵਿੱਚ 5 ਤੋਂ 7 ਪਾਰਸਲ ਬਾਹਰ ਜਾਂਦੇ ਜਾਂਦੇ ਆ। ਸੋ ਕਿਸੇ ਭੈਣ ਭਰਾ ਨੇ ਕੋਈ ਪਾਰਸਲ ਮੰਗਵਾਉਣਾ ਹੋਵੇ, ਕਿਤੇ ਬੈਠੇ ਹੋਵੋ ਤੁਸੀਂ, ਅਸੀਂ ਭੇਜਦੇ ਹਾਂ ਜੀ। ਉੱਥੇ ਅਸੀਂ DHL ਰਾਹੀਂ ਭੇਜਦੇ ਹਾਂ ਤੇ ਆਲ ਇੰਡੀਆ ਦੇ ਵਿੱਚ ਅਸੀਂ DTC ਰਾਹੀਂ ਵੀ ਭੇਜ ਦਿੰਦੇ ਹਾਂ, DHL ਰਾਹੀਂ ਵੀ ਭੇਜ ਦਿੰਦੇ ਹਾਂ, ਤੇ ਜਾਣੀ ਕਿ ਜ਼ਿਆਦਾ ਅਸੀਂ ਡਾਕਖਾਨੇ ਰਾਹੀਂ ਲਾਉਂਦੇ ਹਾਂ, ਕਿਉਂਕਿ ਡਾਕਖਾਨੇ ਦੇ ਥੋੜ੍ਹੇ ਜਿਹੇ ਪੈਸੇ ਘੱਟ ਆ,
ਕਸਟਮਰ ਨੂੰ ਸਸਤਾ ਪੈਂਦਾ ਜੀ।
ਹਾਂ, ਕਸਟਮਰ ਨੂੰ ਸਸਤਾ ਪੈਂਦਾ। ਉਹਨਾਂ ਦਾ 80 ਤੋਂ 90 ਰੁਪਏ ਰੇਟ, ਇਹਨਾਂ ਦਾ 65 ਰੁਪਏ ਰੇਟ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।